ਆਪਣੀ ਡੇਲੀ ਦੀ ਰੂਟੀਨ ਵਾਂਗੂ ਆ ਗਏ ਆ ਫੇਰ ਅੱਜ ਡੰਗਰਾਂ ਵਾਲੇ ਕੰਮ ਵੱਲ। ਪਰ ਚੱਕਰ ਇਹ ਹੋ ਗਿਆ ਵੀ ਅੱਜ ਲੇਟ ਬਹੁਤ ਹੋ ਗਏ। ਅੱਜ ਹੀ ਐਤਵਾਰ ਤੇ ਅਸੀਂ ਉਹਦਾ ਥੋੜ੍ਹਾ ਜਿਹਾ ਲਾਲਚ ਕਰ ਗਏ ਐਤਵਾਰ ਦਾ। ਅੱਜ ਡੰਗਰ ਲਾਉਂਦੇ ਸਾਨੂੰ ਵੱਜ ਗਏ ਸੱਤ। ਬਾਕੀ ਜਿਹੜੇ ਡੰਗਰਾਂ ਫੀਡ ਖਾਣੀ ਉਹਨਾਂ ਅੱਗੇ ਫੀਡ ਰੱਖਤੀ ਆ, ਬਾਕੀ ਇਹਦੇ ਪਛਾਂ ਵਾ, ਕਿਉਂਕਿ ਅੱਜ ਨਾ ਅਸੀਂ ਲੇਟ ਹੀ ਥੋੜ੍ਹੀ ਜ਼ਿਆਦਾ ਹੋ ਗਏ ਆ। ਐਤਵਾਰ ਹੀ ਐਤਵਾਰ ਦਾ ਲਾਲਚ ਕਰ ਗਏ ਆ ਤੇ ਉਹਦੇ ਕਰਕੇ ਕੰਮ ਹੁਣ ਲੇਟ ਤੋਂ ਲੇਟ ਹੀ ਹੋਈ ਜਾਣ ਡਿਆ। ਠੰਡ ਘੱਟ ਆ ਉੱਦਾਂ ਅੱਜ। ਡੰਗਰ ਪਛਾਂ ਬੈਠੇ ਸਾਰੇ ਅਜੇ, ਹੁਣ ਪਾਉਂਦੇ ਪੱਠੇ ਇਹਨਾਂ ਨੂੰ। ਉੱਦਾਂ ਟਾਈਮ ਨਾਲ ਹੀ ਆ ਜਾਈਦਾ ਸੀ, ਪਰ ਅੱਜ ਐਤਵਾਰ ਕਰਕੇ ਥੋੜ੍ਹਾ ਕੰਮ ਕਰ ਗਿਆ। ਪਾਣੀ ਗਰਮ ਨਿਕਲ ਗਿਆ। ਅੱਜ ਬੱਤੀ ਵੀ ਆਉਂਦੀ ਸੀ ਰੱਬ ਵੱਲੋਂ ਸਿਰ ਸਿਰੇ। ਤੇ ਹੁਣ ਪੱਠਾ ਸ਼ੱਠਾ ਪਾਉਂਦੇ ਬਸ ਇਹਨਾਂ ਨੂੰ। ਸਵੇਰ ਦੇ ਪੱਠੇ ਪਾ ਤੇ ਡੰਗਰਾਂ ਨੂੰ ਤੇ ਹੁਣ ਬਸ ਉਹ ਟਰਾਲੀ ਵੀ ਤਿਆਰ ਕਰਤੀ ਆ। ਕੱਲ੍ਹ ਦੀ ਵੈਲਡਿੰਗ ਵੁਲਡਿੰਗ ਕਰਾ ਲੈਂਦੀ, ਗੰਨਾ ਲੱਦਣਾ, ਗੰਨੇ ਦਾ ਕੰਮ ਸ਼ੁਰੂ ਹੋ ਜਾਣਾ। ਅੱਜ ਲੇਬਰ ਵੀ ਆ ਗਈ ਆਪਣੀ। ਤੇ ਹੁਣ ਬਸ ਹੁੰਦੇ ਆ ਟਰਾਲੀਆਂ ਵਾਲੇ ਪਾਸੇ। ਤੇ ਡੰਗਰਾਂ ਦੇ ਹੁਣ ਕੰਮ ਨਿਬੜ ਗਿਆ, ਹੁਣ ਇਹਨਾਂ ਨੂੰ ਪਛਾਂ ਬੰਨ੍ਹਣਾ ਤੇ ਸ਼ਾਮਾਂ ਦੇ ਪੱਠੇ ਪਾਉਣੇ ਪਾਣੀ ਪੂਣੀ ਡਾਹ ਕੇ। ਕਾਲੀ ਫੰਡਾ ਆਪਣਾ ਤੇ ਲੇਬਰ ਆਪਣੀ ਦੇ ਬੰਦੇ ਆ ਗਏ।
ਇੰਨੀ ਚਾਬੀ ਹੁੰਦੀ, ਕੱਖ ਵੀ ਨਹੀਂ ਰਹਿ ਗਈ। ਪਿੰਡ ਆ ਨਾ।
ਚੱਲ ਨਹੀਂ, ਚੱਲ ਫਿੰਡਿਆ।
ਪਾ ਪਾ।
ਵੀ ਟਰਾਲੀ ਨੂੰ ਗੋਡੇ ਕੱਸਦੇ ਆ, ਕੋਈ ਗੰਨੇ ਦੇ ਕੰਮ ਵਾਸਤੇ ਨਾ ਆਹ ਜਿਹੜੇ ਆ ਬੜੀ ਜ਼ਰੂਰੀ ਚੀਜ਼ ਆ ਵੀ ਡਾਲੇ ਦੇ ਉੱਤੇ ਭਾਰ ਪੈ ਜਾਂਦਾ, ਫਿਰ ਇਹ ਸਪੋਰਟ ਦੇ ਕੇ ਰੱਖਦੇ ਆ ਡਾਲੇ ਨੂੰ। ਉੱਦਾਂ ਜਿਹੜੇ ਸੰਗਲ ਆ ਜਾਂ ਪੱਤੀਆਂ ਟੁੱਟ ਜਾਂਦੀਆਂ ਇਕੱਲੀਆਂ ਨੂੰ ਕੱਸਦੇ ਆ। ਇਹ ਵੀ ਇੱਕ ਕੰਮ ਜ਼ਰੂਰੀ। ਇੱਕ ਪਾਸਾ ਮੰਜਾ ਰਹਿ ਗਿਆ ਕੱਸਣ ਵਾਲਾ, ਉਹ ਵੀ ਅੱਜ ਕੱਸ ਦੇਣਾ ਹੁਣ ਬਸ, ਫਿਰ ਇਹ ਟਰਾਲੀ ਰੈਡੀ ਹੋ ਜਾਣੀ ਆ। ਲੇਬਰ ਲੱਗ ਗਈ ਅੱਜ ਆਪਣੇ, ਤੇ ਕੱਲ੍ਹ ਨੂੰ ਫਿਰ ਲੱਦ ਕੇ ਬਸ ਖਿਲਾਰ ਦੇਣੀ, ਕਿਉਂਕਿ ਰਾਤ ਪੈ ਜਾਣੀ ਉੱਦਾਂ ਕੱਲ੍ਹ ਦੀ ਲੱਦਿਆਂ ਲੱਦਿਆਂ। ਲਓ ਵੀ ਡੰਗਰ ਹੁਣ ਬਾਹਰ ਕੱਢ ਕੇ ਤੇ ਬੰਨ੍ਹਤੇ ਆ ਧੁੱਪੇ। ਗਾਈਆਂ ਕੱਚੇ ਥਾਂ ਬੰਨ੍ਹਤੀਆਂ ਤੇ ਮੱਝਾਂ ਇੱਥੇ ਆ ਪੱਕੇ ਤੇ। ਹੁਣ ਕੱਢਤੇ ਆ ਬਾਹਰ ਸ਼ੈੱਡ ਚੋਂ। ਉਹਨਾਂ ਧੁੱਪ ਸੇਕਣੀ ਆ ਤੇ ਹੋਰ ਦੋ ਕੁ ਚਾਰ ਘੰਟੇ ਤੱਕ ਫਿਰ ਪੱਠੇ ਪਾ ਦੇਣੇ ਆ, ਕਿਉਂਕਿ ਹੁਣ ਸ਼ਾਮੀ ਵੀ ਟਾਈਮ ਨਾਲ ਅੰਦਰ ਕਰ ਦਈਦੀ ਆ, ਠੰਡ ਹੋ ਜਾਂਦੀ ਸ਼ਾਮ ਨੂੰ, ਤਾਂ ਕਰਕੇ। ਹੁਣ ਫਾਈਬਰ ਹੁੱਡ ਲਾਹੁਣ ਲੱਗੇ ਆ, ਕਿਉਂਕਿ ਉਹ ਗੰਨੇ ਦਾ ਕੰਮ ਹੈ, ਟੁੱਟ ਜਾਂਦੀ ਆ ਹਰ ਵਾਰੀ। ਹਰ ਇੱਕ ਸਾਡਾ ਇਰਾਦਾ ਬਣਿਆ ਚੱਲ ਲਾਹ ਲੈਂਦੇ ਆ ਤੇ ਲਾਹ ਕੇ ਰੱਖ ਲੈਂਦੇ ਆ। ਬੰਦਾ ਸੱਦਿਆ ਲੱਗ ਗਿਆ ਇੱਕ ਹੋਰ। ਹੁਣ ਇਹਨੂੰ ਲਾਹੁੰਦੇ ਆ, ਕਿਉਂਕਿ ਲਾਹ ਕੇ ਫਿਰ ਸਾਂਭ ਕੇ ਰੱਖ ਲਾਂਗੇ ਧੋ ਬਣਾ ਕੇ। ਜਦੋਂ ਗੰਨੇ ਦਾ ਸੀਜ਼ਨ ਮੁੱਕ ਜੂਗਾ ਤੇ ਫਿਰ ਚਾੜ੍ਹ ਦਾਂਗੇ। ਬਾਕੀ ਟਰੈਕਟਰ ਟੇਪ ਲੱਗਣ ਡਈ ਆ।
ਬਾਕੀ ਪਾ ਕੇ ਸ਼ਾਮਾਂ ਦੇ ਪੱਠੇ ਤੋਂ ਹੁਣ ਵਿਹਲੇ ਹੋ ਗਏ ਆ। ਟਾਈਮ ਮੈਂ ਕਿਹਾ ਢਾਈ ਤਿੰਨ ਦਾ ਹੋ ਗਿਆ, ਢਾਈ ਵਜੇ ਦਾ ਟਾਈਮ ਹੋ ਗਿਆ ਵਾ। ਤੇ ਅੰਦਰ ਵੀ ਜਿਹੜੀ ਰਾਤ ਵਾਸਤੇ ਪਰਾਲੀ ਪਾਉਣੀ ਸੀ ਉਹ ਪਾਤੀ ਆ, ਖੁਰਲੀ ਭਰਤੀ ਆ। ਬਸ ਹੁਣ ਨਹਾ ਧੋ ਕੇ ਵਿਹਲੇ ਆ। ਹੁਣ ਐਤਵਾਰ ਆ, ਕਿਸੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਆਉਂਦੇ ਜਾ ਕੇ। ਤੇ ਅੱਜ ਦਾ ਕੰਮ ਬਸ ਕਰਤੀ ਸਮਾਪਤੀ। ਹੁਣ ਸ਼ਾਮ ਨੂੰ ਧਾਰਾਂ ਕੱਢਣੇ ਤੇ ਪਾਣੀ ਡਾਹ ਕੇ ਵੰਡ ਪਾਉਣਾ ਇੱਕ ਵਾਰੀ ਇਹਨਾਂ ਨੂੰ। ਟਰੈਕਟਰ ਦੀ ਫਾਈਬਰ ਹੁੱਡ ਲਾ ਕੇ ਤੇ ਛਤਰੀ ਲਾਤਾ ਹੁਣ ਅੰਦਰ। ਹੁਣ ਸਾਰਾ ਗੰਨਾ ਸੁੱਟ ਕੇ ਫਿਰ ਲਾਵਾਂਗੇ ਮਗਰੋਂ ਤੂੜੀ ਇਹਨੂੰ।